ਬਹੁਤ ਜਾਣੇ ਕਹਿੰਦੇ ਆ ਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ ਤੇ ਕੈਨੇਡਾ ਦੇ ਹਾਲਾਤ ਬਹੁਤ ਚੰਗੇ ਆ, ਠੀਕ ਆ। ਤਾਂ ਸੋ ਮੈਂ ਤੁਹਾਨੂੰ ਇੱਥੋਂ ਦੇ ਕਾਨੂੰਨਾਂ ਬਾਰੇ ਜਾਣਕਾਰੀ ਦਿੰਦਾ। ਫਿਲਹਾਲ ਮੈਂ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਹੈ ਨਾ। ਤਾਂ ਪੂਰੇ ਕੈਨੇਡਾ ਦੇ ਵਿੱਚ ਆਪਾਂ ਜੇ ਗੱਲ ਕਰੀਏ, ਆਪਣੇ ਕਹਿੰਦੇ ਆ ਵੀ ਫਲਾਣੇ ਦੇ ਚੋਰੀ ਹੋ ਗਈ, ਹੈ ਨਾ। ਆਪਣੇ ਘਰੇ ਚੋਰ ਆ ਜੂ, ਆਪਾਂ ਡਾਂਗ ਚੱਕ ਕੇ ਮਗਰ ਪੈ ਜਾਂਗੇ, ਠੀਕ ਆ, ਜਾਂ ਆਪਾਂ ਬੰਨ੍ਹ ਵੀ ਸਕਦੇ ਆ, ਕੁੱਟ ਵੀ ਸਕਦੇ ਆ, ਆਪਾਂ ਦੇਖਿਆ ਹੀ ਆ ਕਿੰਨਾ, ਹੈ ਨਾ। ਹੁਣ ਸਾਡੇ ਇੱਕ ਇਹ ਗੱਲਾਂ ਕਹਿੰਦੇ ਆ ਵੀ ਯਾਰ ਫਲਾਨੀ ਮੋੜ ਤੇ ਬੰਦੇ ਖੜੇ ਹੁੰਦੇ ਆ ਰਾਤ ਨੂੰ, ਹਨਾ, ਜਾਂ ਡਰੇਨ ਤੇ ਖੜੇ ਹੁੰਦੇ ਆ, ਜਾਂ ਆਪਾਂ ਅੱਗੇ ਨਹਿਰ ਤੇ ਖੜੇ ਹੁੰਦੇ ਆ। ਕੀ ਇੱਥੇ ਕੈਨੇਡਾ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ? ਤਾਂ ਮੈਂ ਤੁਹਾਨੂੰ ਦੱਸਦਾ ਤੁਹਾਡੀ ਕਾਈਂਡ ਇਨਫੋਰਮੇਸ਼ਨ ਵਾਸਤੇ, ਇੱਥੇ ਵੀ ਉਹ ਸਾਰੀਆਂ ਚੀਜ਼ਾਂ, ਸਗੋਂ ਦੀ ਇੱਥੇ ਜਿਹੜਾ ਚੋਰਾਂ ਕੋਲੇ ਵੱਧ ਰਾਈਟ ਆ, ਚੋਰਾਂ ਕੋਲੇ ਪ੍ਰੋਟੈਕਸ਼ਨ ਦੇ ਰਾਈਟ ਆ। ਫਾਰ ਐਗਜ਼ਾਮਪਲ, ਤੁਹਾਡੇ ਘਰੇ ਅੱਜ ਕੋਈ ਚੋਰੀ ਕਰਨ ਆ ਗਿਆ, ਠੀਕ ਹੈ, ਮੰਨ ਲਓ ਤੁਹਾਡੇ ਘਰੇ ਬ੍ਰੇਕਿੰਗ ਹੋ ਗਈ ਆ, ਠੀਕ ਹੈ, ਚੋਰੀ ਕਰਨ ਆ ਗਿਆ, ਜੇਕਰ ਤੁਸੀਂ ਆਏ ਦੇ ਉਹਦੇ ਕੋਲ ਚੱਕ ਕੇ ਮਾਰਤਾ, ਠੀਕ ਹੈ, ਤਾਂ ਕੋਰਟ ਦੇ ਵਿੱਚ ਤੁਹਾਨੂੰ ਵੀ ਜੁਰਮਾਨਾ ਹੀ ਪੈਣਾ। ਹੋ ਸਕਦਾ ਚੋਰ ਨਾਲੋਂ ਵੱਧ ਪਵੇ। ਚੋਰ ਨੇ ਕਹਿਣਾ ਕਿ ਮੈਂ ਤਾਂ ਜੀ ਆਪਦੀ ਲੋੜ ਵਾਸਤੇ ਚੋਰੀ ਕਰਨ ਆਇਆ ਸੀ ਤੇ ਇਹਨੇ ਮੇਰੇ ਤੇ ਅਟੈਕ ਕਰਤਾ। ਤਾਂ ਕਰਕੇ ਇੱਥੋਂ ਤੱਕ ਕਿ ਇੱਥੋਂ ਦੀ ਪੁਲਿਸ ਦੀ ਐਡਵਾਈਜ਼ਰੀ ਜਾਰੀ ਹੋਈ ਵੀ ਆ ਕਿ ਤੁਸੀਂ ਆਪਦੇ ਜੇਕਰ ਬ੍ਰੇਕਿੰਗ ਹੋਣ ਦਾ ਤੁਹਾਨੂੰ ਖਤਰਾ ਰਹਿੰਦਾ ਹੈ ਘਰੇ, ਤਾਂ ਤੁਸੀਂ ਆਪਦੇ ਘਰ ਦੀਆਂ ਚਾਬੀਆਂ ਬਾਹਰ ਰੱਖ ਦਿਓ। ਮਤਲਬ ਕੀ ਹੈ ਵੀ ਘਰ ਦੀਆਂ ਚਾਬੀਆਂ ਬਾਹਰ ਰੱਖ ਦਿਓ, ਚੋਰ ਆਵੇ, ਤਾਲਾ ਖੋਲ੍ਹੇ ਤੇ ਆਰਾਮ ਨਾਲ ਤੁਹਾਡਾ ਜਿਹੜਾ ਹੈਗਾ ਲੁੱਟ-ਪੁੱਟ ਕਰਕੇ ਤੁਰ ਜੇ, ਠੀਕ ਹੈ। ਤੇ ਮਤਲਬ ਇਹ ਕਹਿੰਦੇ ਵੀ ਚੋਰ ਨੂੰ ਚੋਰੀ ਕਰਨ ਦਿਓ, ਉਦੋਂ ਬਾਅਦ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਦੂਜਾ ਗੱਲ, ਮੰਨ ਲਓ ਤੁਹਾਡੇ ਗੱਡੀ ਚੋਰੀ ਹੋ ਜਾਂਦੀ ਹੈ। ਜੇਕਰ ਇੱਥੇ ਕੋਈ ਕਾਰ ਚੋਰੀ ਕਰਦਾ, ਖਾਸ ਕਰਕੇ ਰੇਂਜ ਰੋਵਰ ਦੀ ਜਿਹੜੀ ਹੈਗੀ ਹੈ ਚੋਰੀ ਬਹੁਤ ਆ ਇੱਥੇ। ਕਾਰਨ ਆ ਕਿਉਂਕਿ ਰੇਂਜ ਰੋਵਰ ਆ, ਉਹਦੀ ਅੱਡ ਅੱਡ ਦੇਸ਼ਾਂ 'ਚ ਅੱਡ ਅੱਡ ਕੀਮਤ ਹੈ, ਤੇ ਉਹਦੀ ਪੂਰੀ ਦੁਨੀਆ 'ਚ ਡਿਮਾਂਡ ਆ, ਚਾਹੇ ਇੰਡੀਆ ਦੇ ਵਿੱਚ ਵੀ ਡਿਮਾਂਡ ਆ, ਦੁਬਈ ਦੇ ਸ਼ੇਖਾਂ ਤੱਕ ਡਿਮਾਂਡ ਆ, ਹੈ ਨਾ, ਕਿਉਂਕਿ ਉਹ ਹਰ ਥਾਂ ਤੇ ਚੱਲਣ ਵਾਲਾ ਹੀ ਇੱਕ ਵਹੀਕਲ ਆ। ਤਾਂ ਕਰਕੇ ਇੱਥੋਂ ਰੇਂਜ ਰੋਵਰਾਂ ਬਹੁਤ ਚੋਰੀਆਂ ਹੁੰਦੀਆਂ, ਹੈ ਨਾ। ਤਾਂ ਪਰ ਜਿਹੜਾ ਜੇਕਰ ਕੋਈ ਚੋਰ ਫੜਿਆ ਜਾਂਦਾ ਮੰਨ ਲਾ, ਤੇ ਉਹਨੂੰ ਘੱਟੋ ਘੱਟ ਚਾਰ ਵਾਰੀ ਕੁਛ ਨਹੀਂ ਕਹਿੰਦੇ। ਮੰਨ ਲਾ ਤੁਸੀਂ ਚਾਰ ਵਾਰੀ ਕਾਰ ਚੋਰੀ ਕਰ ਸਕਦੇ ਹੋ, ਉਹ ਉਦੋਂ ਬਾਅਦ ਜਿਹੜਾ ਹੈਗਾ ਤੁਹਾਡੇ ਤੇ ਕਾਰਵਾਈ ਪੈਣੀ ਆ। ਪੰਜਵੀਂ ਵਾਰੀ ਤੁਹਾਨੂੰ ਮਾੜਾ ਮੋਟਾ ਜੇਲ੍ਹ ਹੋਣ ਦੇ ਚਾਂਸ ਆ, ਵੀ ਚਾਰ ਵਾਰੀ ਤਾਂ ਛੱਡ ਹੀ ਦਿੰਦੇ ਆ। ਤੁਸੀਂ ਦੇਖ ਲਓ, ਜੇ ਪੰਜਾਬ ਦੇ ਵਿੱਚ ਇਦਾਂ ਦੇ ਆਪਾਂ ਕਾਨੂੰਨ ਬਣਾ ਦਈਏ, ਕੋਈ ਬਚੂ? ਸੋ ਮਤਲਬ ਇਸ ਤੋਂ ਬਾਅਦ ਜੇ ਆਪਾਂ ਕਹਿੰਦੇ ਨੇ ਵੀ ਸਾਡੇ ਪੰਜਾਬ 'ਚ ਡਰੱਗ ਬਹੁਤ ਹੈ, ਹੈਨਾ, ਬਹੁਤ ਲੋਕ ਇਹ ਕਹਿੰਦੇ ਵੀ ਅਸੀਂ ਤਾਂ ਪੰਜਾਬ ਛੱਡਤਾ ਜੀ, ਡਰੱਗ ਬਹੁਤ ਹੈ। ਤਾਂ ਇੱਥੇ ਤੁਹਾਨੂੰ ਮੈਂ ਦੱਸਦਾ, ਇੱਥੇ ਵੀ ਹੋਮਲੈਸ ਲੋਕ ਹੈਗੇ ਆ, ਖਾਸ ਕਰਕੇ ਕਈ ਇਲਾਕਿਆਂ ਦੇ ਵਿੱਚ, ਚਾਹੇ ਵਿਨੀਪੈਗ ਲਾ ਲਓ, ਚਾਹੇ ਬੈਰੀ ਲਾ ਲਓ, ਹੈਨਾ, ਤੇ ਹਰ ਸ਼ਹਿਰ ਦੇ ਵਿੱਚ ਹੋਮਲੈਸ ਲੋਕ ਹੁੰਦੇ ਆ। ਖਾਸ ਕਰਕੇ ਡਾਊਨਟਾਊਨ ਦੇ ਵਿੱਚ ਤੁਸੀਂ ਜੇ ਰਾਤ ਨੂੰ ਘੁੰਮੋਗੇ ਤਾਂ ਤੁਹਾਨੂੰ ਗਲ ਪੈਣ ਵਾਲੇ ਦੋ ਚਾਰ ਟੱਕਰੀ ਜਾਣਗੇ ਬਿਨਾਂ ਗੱਲੋਂ, ਠੀਕ ਹੈ। ਤਾਂ ਇਹਦੇ 'ਚ ਕੀ ਹੈ, ਇੱਥੇ ਜਿਹੜੇ ਡਰੱਗੀ ਆ ਉਹਨਾਂ ਵਾਸਤੇ ਆਪਾਂ ਕੀ ਸਪੈਸ਼ਲ ਤੌਰ ਤੇ ਹਸਪੀਟਲ ਖੋਲ੍ਹਿਆ, ਜਿਹਨੂੰ ਡਿਸਪੈਂਸਰੀਆਂ ਕਹਿੰਦੇ ਆ। ਇਹ ਕਹਿੰਦੇ ਆ ਕਿ ਤੁਸੀਂ ਜਿਹੜਾ ਕੋਈ ਬੰਦਾ ਡਰੱਗ ਲੈਂਦਾ ਨਾ, ਉਹ ਆਪਦੇ ਆਪ ਟੀਕਾ ਨਾ ਲਾਵੇ, ਤੁਸੀਂ ਡਾਕਟਰ ਤੋਂ ਟੀਕਾ ਲਵਾ ਲਓ। ਮੰਨ ਲਓ ਕਿ ਜਿਵੇਂ ਆਪਣੇ ਦਿੰਦੇ ਆ ਨਾ, ਮੰਨ ਲਾ ਜੀਭ ਥੱਲੇ ਰੱਖਣ ਵਾਲੀ ਗੋਲੀ ਸਰਕਾਰੀ ਹਸਪਤਾਲਾਂ 'ਚ, ਉਵੇਂ ਇੱਥੇ ਟੀਕੇ ਮਿਲਦੇ ਆ ਬਾਬੇ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਟੂਡੈਂਟ ਲਾਈਫ ਦੀ, ਠੀਕ ਹੈ, ਸਟੂਡੈਂਟ ਲਾਈਫ ਹਾਰਡ ਹੈਗੀ ਆ, ਇੰਡੀਆ ਵਾਲਾ ਨਜ਼ਾਰੇ ਹੈ ਨਹੀਂਗੇ। ਖਾਸ ਕਰਕੇ ਜਦੋਂ ਅਸੀਂ ਪੜ੍ਹਦੇ ਸੀਗੇ ਤਾਂ ਮੈਨੂੰ ਲੱਗਦਾ ਉਦੋਂ ਤਾਂ ਰੱਬ ਨਹੀਂ ਯਾਦ ਹੁੰਦਾ ਸੀਗਾ, ਹਨਾ, ਉਦੋਂ ਫਿਲਮਾਂ ਬਣਦੀਆਂ ਰਹੀਆਂ, ਚਾਹੇ ਆਪਾਂ ਗੱਲ ਕਰੀਏ ਹਰਭਜਨ ਮਾਨ ਵਰਗਿਆਂ ਦੀਆਂ, ਠੀਕ ਹੈ, ਚਾਹੇ ਸ਼ੈਰੀ ਮਾਨ ਵਰਗੇ ਗਾਣੇ ਗਾਉਂਦੇ ਰਹੇ। ਇੱਥੇ ਥੋੜਾ ਜਿਹਾ ਉੱਥੇ ਔਖਾ ਕਾਰਨ ਹੈ ਵੀ ਜੇ ਕੋਈ ਸਰਦੇ ਪੁਰਦੇ ਘਰ ਦੇ ਦਾ ਆ ਗਿਆ ਫਿਰ ਤਾਂ ਭਾਵੇਂ ਮਾੜੀ ਮੋਟੀ ਇੰਜੋਏ ਕਰ ਲਿਆ, ਅਦਰਵਾਈਜ਼ ਤਾਂ ਜਵਾਕਾਂ ਦੇ ਇਹ ਹਾਲਾਤ ਹੈ ਵੀ ਪਹਿਲਾਂ ਉਹਨਾਂ ਨੇ ਕੰਮ ਤੇ ਜਾਣਾ, ਠੀਕ ਆ, ਕੰਮ ਤੋਂ ਕਾਲਜ ਜਾਣਾ ਤੇ ਫਿਰ ਅਸਾਈਨਮੈਂਟਾਂ ਵੀ ਪੂਰੀਆਂ ਕਰਨੀਆਂ, ਫਿਰ ਫੀਸਾਂ ਵੀ ਕੱਢਣੀਆਂ। ਤਾਂ ਕਰਕੇ ਸਟੂਡੈਂਟ ਲਾਈਫ ਤਾਂ ਮੈਂ ਕਹਿ ਸਕਦਾ ਵੀ ਬੜਾ ਹਾਰਡ ਆ। ਕੋਈ ਮਤਲਬ 1000 ਚੋਂ ਇੱਕ ਅੱਧਾ ਬੰਦਾ ਤਾਂ ਭਾਵੇਂ ਉਹ ਜ਼ਿੰਦਗੀ ਮਾਣ ਲੇ, ਤੇ ਅਦਰਵਾਈਜ਼ ਜਿਹੜਾ ਹੈਗਾ ਕਾਫੀ ਔਖਾ ਕੰਮ ਹੈ। ਅੱਜ ਕੱਲ੍ਹ ਵੈਸੇ ਵੀ ਜਿਹੜਾ ਹੈਗਾ ਜੇ ਕਿਸੇ ਨੇ ਬਾਹਲਾ ਕਿਸੇ ਕੈਨੇਡਾ ਬਾਰੇ ਜਾਣਨਾ ਤਾਂ ਮੇਰੇ ਹਿਸਾਬ ਨਾਲ ਜੰਗ ਢਿੱਲੋਂ ਦਾ ਗਾਣਾ ਟੋਰਾਂਟੋ ਜ਼ਰੂਰ ਸੁਣਨਾ ਚਾਹੀਦਾ। <laughs> ਜੋ ਉਹਨੇ ਕਿਹਾ ਮੈਂ ਜਿੰਨਾ ਕੁ ਦੇਖਿਆ ਉਹਦੇ ਹਿਸਾਬ ਨਾਲ ਸਹੀ ਆ ਹਜੇ ਤੱਕ ਜਿੰਨਾ ਕੁ। ਹਾਂ, ਤੁਸੀਂ ਕਹੋਗੇ ਵੀ ਕੋਟਲੀ ਤੂੰ ਤਾਂ ਨਜ਼ਾਰੇ ਲੈਣਾ, ਉੱਥੇ ਜਾ ਕੇ ਵੀਡੀਓ ਪਾ ਦੇਣਾ। ਦੇਖੋ, ਘੁੰਮਣ ਵਾਸਤੇ ਕੋਈ ਮਾੜਾ ਨਹੀਂ, ਘੁੰਮਣਾ ਹਰ ਦੇਸ਼ 'ਚ ਚਾਹੀਦਾ, ਠੀਕ ਹੈ, ਪਰ ਉੱਥੋਂ ਦੇ ਚੰਗੇ ਮਾੜੇ ਨਤੀਜਿਆਂ ਦਾ ਸਾਨੂੰ ਪਤਾ ਹੋਣਾ ਚਾਹੀਦਾ। ਜਦੋਂ ਤੁਸੀਂ ਖਾਸ ਕਰਕੇ ਜਿਹੜੇ 25-25 ਲੱਖ ਟੂਰਿਸਟ ਵੀਜ਼ਿਆਂ ਤੇ ਲਾ ਕੇ ਆ ਗਏ ਹਨਾ, ਜਾਂ ਮੰਨ ਲਓ ਆਪਾਂ ਕੀ ਸਟੱਡੀ ਪਰਮਿਟ ਲੈ ਕੇ ਆ ਗਏ, ਤਾਂ ਮੇਰੇ ਹਿਸਾਬ ਨਾਲ ਥੋੜਾ ਜਿਹਾ ਔਖਾ ਕੰਮ ਹੈ। ਜੇ ਤੁਸੀਂ 10-12 ਹਜ਼ਾਰ ਦੇ ਵਿੱਚ ਵੀਜ਼ਾ ਲੈ ਕੇ ਕੋਈ ਚਲੋ ਲੱਖ ਰੁਪਏ ਦੀ ਟਿਕਟ ਲਾ ਕੇ ਆਉਣੇ ਵੀ ਹੋ ਤਾਂ ਸ਼ਾਇਦ ਮੁੜ ਜਾਓ। ਤੇ ਬਹੁਤ ਜਣੇ ਕਹਿੰਦੇ ਫਿਰ ਗਏ ਤਾਂ ਮੁੜੇ ਕਿਉਂ ਨਹੀਂ? ਉਹ ਭਰਾਵਾ ਮੁੜਨ ਨਹੀਂ ਦਿੰਦਾ ਇਹ। ਇਹ ਇੱਕ ਕੈਨੇਡਾ ਮਿੱਠੀ ਜੇਲ੍ਹ ਹੈ ਜਿਹਦੇ 'ਚ ਜਿਹੜਾ ਆਪਾਂ ਗੱਲ ਕਰੀਏ ਹੁਣ ਇੱਥੇ ਕੌਣ ਨਹੀਂ ਮੁੜਨ ਦਿੰਦਾ, ਇਹਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ, ਠੀਕ ਆ। ਜਿੰਨੇ ਕੁ ਬੰਦਿਆਂ ਨਾਲ ਮੈਂ ਇੰਟਰਵਿਊ ਕੀਤੀ ਆ ਉਹਦਾ ਕਾਰਨ ਆ, ਚਾਹੇ ਕਿਉਂਕਿ ਮੈਂ ਇੱਥੇ ਝੂਠ ਨਹੀਂ ਮਾਰ ਸਕਦਾ, ਕਿਉਂਕਿ ਸੋਸ਼ਲ ਮੀਡੀਆ ਤੇ ਝੂਠ ਵੱਜ ਹੀ ਨਹੀਂ ਸਕਦਾ, ਕਿਉਂਕਿ ਇੱਥੇ ਕੈਨੇਡਾ 'ਚ ਵੀ ਲੋਕ ਦੇਖਦੇ ਆ, ਦੁਨੀਆ ਭਰ 'ਚ ਦੇਖਦੇ ਆ, ਉਹਨੇ ਪਹਿਲਾਂ ਹੀ ਗੱਲ ਟੋਕਦੇ। ਅਸਲ ਦੇ ਵਿੱਚ ਇਹ ਦੇਸ਼ ਹੈਗਾ ਬੁੜੀਆਂ ਦਾ, ਖਾਸ ਕਰਕੇ ਔਰਤਾਂ ਦਾ ਤੇ ਬੱਚਿਆਂ ਦਾ, ਠੀਕ ਆ। ਮੰਨ ਲਾ ਤੁਹਾਡੇ ਘਰ ਤੁਹਾਡੇ ਨਾਮ ਘਰ ਹੈ, ਮੰਨ ਲਾ ਮੈਂ ਕਹਿੰਦਾ ਮੇਰੀ ਘਰ ਵਾਲੀ ਨਾਲ ਮੇਰੀ ਲੜਾਈ ਹੋ ਗਈ, ਉਹਨੇ ਫੋਨ ਕਰਤਾ, ਤਾਂ ਵੀਰੇ ਮੈਨੂੰ 1000 ਮੀਟਰ ਘਰੋਂ ਬਾਹਰ ਰਹਿਣਾ ਪੈਣਾ। ਮੰਨ ਲਾ ਜੇ ਮਾਰਾ ਚਾਹੇ ਮੇਰੀ ਘਰ ਵਾਲੀ ਮੇਰੇ ਨਾਲ ਲੜ ਪਏ ਤੇ ਚਾਹੇ ਮੈਂ ਘਰਾਂ ਵਾਲੀ ਲੜ ਪਾਂ, ਮਤਲਬ ਕਿ ਜਾਣਾ ਮੈਨੂੰ ਹੀ ਪੈਣਾ। ਜੇ ਮੇਰੇ ਜਵਾਕਾਂ ਨੇ ਕਹਿਤਾ ਸਾਡਾ ਬੁੜਾ ਮੰਨ ਲਾ ਪੀ ਕੇ ਤੰਗ ਕਰਦਾ, ਠੀਕ ਹੈ, ਤਾਂ ਵੀ ਮੈਨੂੰ ਹੀ ਘਰੋਂ ਕੱਢਿਆ ਜਾਊਗਾ, ਮੈਨੂੰ ਕਿਲੋਮੀਟਰ ਬਾਹਰ ਕਰ ਦੇਣਗੇ ਵੀ ਇੱਥੇ ਘੇਰੇ 'ਚ ਨਹੀਂ ਆਉਣਾ, ਪਲੱਸ ਕਿਸ਼ਤਾਂ ਮੈਨੂੰ ਹੀ ਭਰਨੀਆਂ ਪੈਣੀਆਂ ਘਰ ਦੀਆਂ। ਸੋ ਇਹ ਵੀ ਇੱਥੋਂ ਦਾ ਹੈਗਾ ਕਾਰਨ ਆ, ਕਿਉਂਕਿ ਜਿਹੜੀਆਂ ਬੀਬੀਆਂ ਹੈਗੀਆਂ ਇੱਥੇ ਉਹਨਾਂ ਨੂੰ ਵੱਧ ਰਾਈਟ ਮਿਲੇ ਵੇ ਆ, ਠੀਕ ਆ। ਇੱਥੇ ਉਹਨਾਂ ਨੇ ਮੰਨ ਲਾ ਆਪਦਾ ਜਦੋਂ ਜੀ ਕੀਤਾ ਗੱਡੀ ਚੱਕਣੀ, ਆਪਦੀ ਗਰੋਸਰੀ ਲਿਆਉਣੀ ਆ, ਜਵਾਕ ਛੱਡਣਾ, ਜੋ ਉਹਨਾਂ ਦਾ ਦਿਨਚਰਿਆ ਹੈ ਨਾ। ਹੁਣ ਪਿੰਡ ਇਹ ਕਿਉਂ ਨਹੀਂ ਜਾਂਦੀਆਂ ਬੀਬੀਆਂ? ਬੀਬੀਆਂ ਨੂੰ ਪਤਾ ਜੇ ਉੱਥੇ ਪਿੰਡ ਜਾ ਵੜਨਾ ਇੱਕ ਵਾਰੀ, ਜੇ ਕਿਤੇ ਰਿਸ਼ਤੇਦਾਰੀ ਜਾਣਾ ਫਿਰ ਸੱਸ ਨੂੰ ਪੁੱਛਣਾ ਪੈਣਾ, ਠੀਕ ਹੈ, ਜਾਂ ਜਿੰਨਾ ਚਿਰ ਕੋਈ ਲੈ ਕੇ ਨਹੀਂ ਜਾਂਦਾ ਓਨਾ ਚਿਰ ਜਾਣਾ ਪੈਣਾ। ਤਾਂ ਕਰਕੇ ਇਹ ਖਾਸ ਕਰਕੇ ਜਦੋਂ ਔਰਤਾਂ ਨਹੀਂ ਜਾਂਦੀਆਂ ਤਾਂ ਫਿਰ ਉਹਦੇ ਨਾਲ ਬੰਦੇ ਵੀ ਨਹੀਂ ਜਾਂਦੇ। ਹੁਣ ਬੰਦਿਆਂ ਨੂੰ ਮੈਂ ਬਹੁਤ ਪੁੱਛਿਆ, ਮੈਂ ਕਿਹਾ ਬਾਈ ਫਿਰ ਤੁਸੀਂ ਜਾ ਵੜਦੇ ਯਾਰ ਪਿੰਡ, ਹੈ ਨਾ? ਉਹ ਕਹਿੰਦੇ ਯਾਰ, ਮੈਂ ਕਿਹਾ ਵੀ ਤੁਹਾਨੂੰ ਲੱਗਦਾ ਨਹੀਂ ਜਦੋਂ ਮੈਂ ਮੰਨ ਲਾ ਜਿਹੜਾ ਹੈਗਾ ਔਰਤਾਂ ਦਾ ਕਲਚਰ ਜੇ ਤੁਹਾਡੇ ਤਾਂ ਇੰਨੇ ਡੋਮੀਨੇਟ ਤੁਹਾਨੂੰ ਲੱਗਦਾ ਤਾਂ ਤੁਸੀਂ ਛੱਡ ਕੇ ਚੱਲ ਜਾਂਦੇ। ਉਹ ਕਹਿੰਦਾ ਵੀ ਆਪਾਂ ਨਹੀਂ ਛੱਡ ਸਕਦੇ, ਖਾਸ ਕਰਕੇ ਜਿਹੜਾ ਇਹ ਸੁਸਾਇਟੀ ਹੈ ਨਾ, ਇਹ ਬਣੀ ਆ ਅੰਗਰੇਜ਼ਾਂ ਤੋਂ। ਅੰਗਰੇਜ਼ ਆਪਦੇ ਜਵਾਕਾਂ ਨੂੰ ਛੱਡਣ ਲੱਗੇ ਮਿੰਟ 'ਚ, ਉਹ ਮਿੰਟ 'ਚ ਲਿਖ ਦਿੰਦੇ ਐਕਸ, ਮੰਨ ਲਾ ਸਟੈਪ ਪਿਓ ਸਟੈਪ ਮਾਂ, ਠੀਕ ਆ। ਅੰਗਰੇਜ਼ਾਂ ਦਾ ਮੋਹ ਤੋੜ ਹੁੰਦੇ ਆ, ਪਰ ਪੰਜਾਬੀ ਜਿਹੜੇ ਹੈਗੇ ਆ ਨੌਜਵਾਨ ਆ, ਚਾਹੇ ਆਪਾਂ ਅੱਗੇ ਜਿਹੜੇ ਮਾਂ ਪਿਓ, ਉਹ ਸਾਡਾ ਬੱਚਿਆਂ ਨਾਲ ਬੜਾ ਪਿਆਰ ਹੁੰਦਾ। ਤਾਂ ਕਰਕੇ ਉਹ ਇੱਥੇ ਮੈਂ ਦੇਖਿਆ ਦੋ ਕੁ ਪੈਗ ਬੰਦੇ ਹੱਥ ਨੇ ਹਰੇਕ ਲਾ ਕੇ ਧੁੰਦਲੇ ਜਿਹੇ ਹੋਏ ਪਏ ਹੁੰਦੇ। ਉਹ ਕਹਿੰਦੇ ਯਾਰ ਕੀ ਦੱਸੀਏ ਫਿਰ। <laughs> ਮਤਲਬ ਇਹ ਥੋੜਾ ਜਿਹਾ ਸੱਚ ਆ ਜਿਹੜਾ ਮੈਂ ਬਿਆਨ ਕਰਤਾ, ਹੋ ਸਕਦਾ ਤੇ ਕੰਟਰੋਵਰਸੀ ਹੋ ਵੀ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ, ਠੀਕ ਹੈ। ਪਰ ਇਹਨਾਂ ਗੱਲਾਂ 'ਚ ਜੇ ਮੇਰੇ ਕੋਈ ਝੂਠ ਹੋਵੇ ਤਾਂ ਕੋਈ ਵੀ ਕਮੈਂਟ ਕਰਕੇ ਜਿਹੜਾ ਹੈਗਾ ਦੱਸ ਸਕਦਾ ਵੀ ਭਾਈ ਇਹਨਾਂ ਗੱਲਾਂ 'ਚ ਜਿਹੜਾ ਹੈਗਾ ਰੱਤੀ ਭਰ ਵੀ ਝੂਠ ਹੈ। ਪਰ ਠੀਕ ਆ, ਕੈਨੇਡਾ ਸੋਹਣਾ, ਐਨਵਾਇਰਮੈਂਟ ਸੋਹਣਾ, ਰਹਿਣ ਨੂੰ ਖੁੱਲ੍ਹਾ ਹੈ, ਠੀਕ ਆ, ਤੁਸੀਂ ਨਹਾ ਸਕਦੇ ਹੋ, ਤੜਕੇ ਉੱਠਣ ਸਾਰ। ਪਰ ਇੱਕ ਗੱਲ ਆ ਵੀ ਤੜਕੇ ਆਪਦਾ ਡੋਲੂ ਚੱਕਣਾ, ਠੀਕ ਹੈ, ਰੋਟੀਆਂ ਵਾਲਾ ਟੱਪਾ ਚੱਕਣਾ ਤੇ ਆਥਣੇ ਆਉਣਾ। 5 ਦਿਨ ਵੀਰ ਮੇਰਾ ਸਾਹ ਨਹੀਂ ਲੈਣ ਦਿੰਦਾ ਇੱਥੇ ਜਿਹੜਾ ਹੈਗਾ। ਮੈਂ ਬਾਕੀ ਗੱਲਾਂ ਅਗਲੀ ਵੀਡੀਓ 'ਚ ਦੱਸੂਗਾ, ਚਲੋ ਬਣੇ ਰਹੋ ਨਾਲ।